ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਤੋਕੜ ਗੱਭਣ ਆ ਜੀ, ਇੱਕ ਤੋਕੜ ਆ ਤੇ ਇੱਕ ਤਾਜੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਵਹਿ ਗਏ ਸੀ ਪਸ਼ੂ?
ਹਾਂ ਬਾਈ।
ਠੀਕ ਆ ਜੀ, ਤੇ ਕਿੱਧਰੋਂ ਸ਼ੁਰੂ ਕਰਕੇ ਬਾਈ? ਸੂਈ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਪਹਿਲਾਂ ਤੋਂ। ਇਹ ਬਈ ਪਹਿਲਣ ਸੂਈ ਹੈ ਹਜੇ, ਤੇ ਅੱਜ ਚੌਥਾ ਦਿਨ ਆ ਬਾਈ ਸੂਈ ਨੂੰ।
ਠੀਕ ਆ ਜੀ।
ਆ ਮੈਲੇ ਹਜੇ ਮੈਲੇ ਜੀ ਫਿਰਦੀ ਆ।
ਠੀਕ ਹੈ, ਬੱਚਾ ਕੀ ਹੈ ਜੀ ਮਗਰ?
ਵੱਛਾ ਜੀ ਮਗਰ।
ਮਗਰ ਬੱਚਾ। ਕਿੰਨਾ ਦੁੱਧ ਨੈਟ ਤਿਆਰ ਆ ਜੀ?
ਨੌ ਕਿਲੋ ਦੁੱਧ ਆ ਜੀ, ਜੋਕ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਓਕੇ ਆ ਜੀ?
ਹਾਂ ਬਈ, ਜਮਾ ਓਕੇ ਆ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦੇ ਤੋੜ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਆ?
ਪਹਿਲਣ ਆ ਬਾਈ ਹਜੇ।
ਪਹਿਲਾ ਸੂਆ। ਦੰਦੋ ਬਾਈ?
ਚਾਰ ਦੰਦ ਆ ਬਾਈ।
ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ, ਚਾਰ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛਾ ਏ। ਨੌ ਤੋਂ ਦਸ ਕਿਲੋ?
ਨੌ ਕਿਲੋ ਬਾਈ।
ਨੌ ਕਿਲੋ, ਨੌ ਕਿਲੋ ਨੈਟ ਤਿਆਰ ਆ ਜੀ। ਤਿੰਨ ਵੱਜ ਕੇ ਵੀਹ ਮਿੰਟ ਹੋ ਗਿਆ ਵੀਡੀਓ ਬਣਾਉਣ ਦਾ ਸਮਾਂ। ਥਣ ਲੇਵੇ ਤੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ ਜੀ। ਮਾੜੀ ਜੀ ਸ਼ਾਖ ਆ ਬਈ, ਚੱਲ ਮਾੜੀ ਜੀ ਬੇਮਲੂਮੀ ਜੀ ਆ ਤਾਂ।
ਨਾ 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 ਬਾਈ, ਪੂਰੀ ਪੋਲੀ ਚਵਾਈ ਲੱਗੀ ਆ ਬਾਈ।
ਠੀਕ ਆ ਜੀ, ਪੂਰੀ ਪੋਲੀ ਚਵਾਈ ਥਣਾਂ ਦੀ ਓਕੇ ਆ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ ਚਾਹੇ ਚਾਰ ਟਾਈਮ।
ਹਾਂ, ਸੀਲ ਠੰਡੀ ਪੂਰੀ ਆ ਬਾਈ।
ਮੁੱਲ ਬਈ ਇਹਦਾ?
ਇਹਦਾ ਮੁੱਲ ਤੇਤੀ ਹਜ਼ਾਰ ਰੁਪਏ, ਮਾਨਤਾਨ ਕਰਦੇ
ਹੋ ਜੂ ਮਾਨਤਾਨ ਜੀ? ਠੀਕ ਆ ਜੀ, ਮੁੱਲ ਤੇਤੀ ਹਜ਼ਾਰ ਰੁਪਇਆ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਦੋ ਨੰਬਰ ਤੋਕੜ, ਇਹਦੀ ਕੀ ਡਿਟੇਲ ਆ ਜੀ?
ਇਹਦੇ ਹੇਠਾਂ ਬਾਈ ਨੌ ਤੋਂ ਦਸ ਕਿਲੋ ਦੁੱਧ ਆ, ਤੇ ਮਤਲਬ ਗੱਭਣ ਤਾਂ ਨਹੀਂ, ਟੀਕਾ ਭਰਿਆ ਦੱਸਿਆ ਮਾਲਕਾਂ ਨੇ, ਪਰ ਆਪਾਂ ਵਿਹਲੀ ਕਰਕੇ ਲਈ, ਵਿਹਲੀ ਕਰਕੇ ਦੇਣੀ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਹਾਂ।
ਤੇ ਉਹ ਸ਼ਾਖਾਂ ਜੀਆਂ ਜਿਹੜੀਆਂ ਦੋਨੇ ਪਾਸੇ ਮਾੜੀਆਂ ਮਾੜੀਆਂ ਚੱਲਦੀਆਂ ਤਾਂ ਨਹੀਂ?
ਨਾ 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 ਬਾਈ, ਪੂਰੀ ਠੰਡੀ, ਕੋਈ ਚੱਕਰ ਵਾਲੀ ਗੱਲ।
ਠੀਕ ਆ ਜੀ। ਤੇ ਕਿੰਨਵੇਂ ਸੂਏ ਸੂਈ ਵੀ ਆ ਬਾਈ?
ਹਾਂ, ਇਹ ਬਾਈ ਦੂਜੇ ਸੂਏ ਸੂਈ ਆ।
ਤੋਰ ਕੇ ਦਿਖਾ ਦਿਓ ਜੀ। ਟੀਕਾ ਭਰਿਆ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ, ਆਪਾਂ ਖਾਲੀ ਮੰਨ ਕੇ ਲਈ ਤੇ ਖਾਲੀ ਮੰਨ ਕੇ ਦੇਣੀ ਆ। ਸੋਹਣੀ ਜਰਸੀ ਆ ਜੀ, ਕੱਦ ਕਾਠ ਤੇ ਵਜਨ ਵਾਲੀ ਆ। ਜਿਹੜਾ ਦੁੱਧ ਨੈਟ ਤਿਆਰ ਆ ਨੌ ਤੋਂ ਦਸ ਕਿਲੋ ਆ। ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ ਚਾਹੇ ਚਾਰ ਟਾਈਮ ਚਵਾਈ ਕਰ ਲਿਓ।
ਇਸ ਕੁਆਲਿਟੀ।
ਸੋਹਣੀ ਫੇਸ ਕੁਆਲਿਟੀ ਆ, ਥਣ ਭਾਂਡੇ ਦੀ ਸਾਫ ਆ। ਜਿਹੜੀਆਂ ਮਾੜੀਆਂ ਮੋਟੀਆਂ ਸ਼ਾਖਾਂ ਜਾਂ ਮੱਕੀ ਦੇ ਦਾਣੇ ਜਿੱਡੀਆਂ ਜਿੱਡੀਆਂ ਬਾਈ ਕਹਿੰਦਾ ਚੱਲਦੀਆਂ ਨੇ, ਥਣਾਂ ਦੀ ਪ੍ਰੋਪਰ ਓਕੇ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਹਜ਼ਾਰ ਰੁਪਈਆ ਬਾਈ, ਮਾਨਤਾਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ ਮਾਨਤਨ? ਬਾਈ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਬਾਕੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਵਾਸਤੇ ਗੱਭਣ ਹੈਗਾ ਹੈਨਾ, ਤੇ ਆਪਣੇ ਘਰ ਦੀ ਹੈ ਵੈੜ, ਮੰਨ ਲਾ ਤਾਂ ਇਹ ਕੇ ਘਰੋਂ ਆਈ ਆ।
ਠੀਕ, ਠੀਕ ਆ ਜੀ।
ਤੇ ਇਸ ਟਾਈਮ ਸੱਤ ਕਿਲੋ ਦੁੱਧ ਆ ਬਈ ਇਹਦੇ ਥਾਂ।
ਠੀਕ ਆ ਜੀ।
ਸਾਢੇ ਤਿੰਨ ਮਹੀਨੇ ਚੈੱਕ ਪਾਸ ਹੁਣੇ ਡਾਕਟਰ ਕਰਕੇ ਗਿਆ ਬਈ।
ਠੀਕ ਆ ਜੀ।
ਤੇ ਪਿਛਲੇ ਥਣੋਂ ਨਾ ਬਈ ਇਹ ਤਿਲ ਮੰਨ ਕੇ ਦੇਣੀ ਆ, ਮਤਲਬ ਧਾਰਾਂ ਹੀ ਆਉਂਦੀਆਂ, ਥਣ ਬਰਾਬਰ ਆ ਜਾਵਾਂ, ਕੋਈ ਥਣ ਚ ਕੁਛ ਨੀ ਗਾ, ਕੋਈ ਨਾ ਕੋਈ ਨਾੜ ਆ ਗੰਢ ਆ, ਵੈਸੇ ਹੀ ਦੁੱਧ ਥੋੜਾ ਹੀ ਆਉਂਦਾ, ਪੰਜ ਸੱਤ ਧਾਰਾਂ ਹੀ ਆਉਂਦਾ।
ਠੀਕ ਆ ਜੀ। ਇੱਕ ਠੀਕ ਆ ਜੀ। ਠੀਕ ਹੈ। ਦੂ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਤੀਜੇ ਸੂਏ ਹੱਥ ਗੱਭਣਾ।
ਤੀਜੇ ਸੂਏ ਵਾਸਤੇ ਗੱਭਣ ਆ, ਦੂਜੇ ਸੂਏ ਸੂਈ ਹੋਈ ਆ, ਸੱਤ ਤੋਂ ਸਾਢੇ ਸੱਤ ਕਿੱਲੋ ਦੁੱਧ ਨੈਟ ਤਿਆਰ ਆ। ਇੱਕ ਥਾਂ ਚੋਂ ਬਾਈ ਕਹਿੰਦਾ ਧਾਰਾਂ ਹੀ ਆਉਂਦੀਆਂ, ਦੇਖਣ ਨੂੰ ਪ੍ਰੋਪਰ ਓਕੇ ਆ ਜੀ, ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ, ਪਹਿਲਾਂ ਦੱਸਿਆ ਚੰਗਾ ਹੁੰਦਾ। ਥਣਾਂ ਦੀ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਬਾਕੀ ਵਜਨ ਵਾਲੀ ਆ। ਛੋਟੇ ਛੋਟੇ ਸਿੰਗ ਜੇ ਆ, ਪਰ ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ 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 ਬਈ ਜਮਾਂ ਇਹਨੂੰ ਵੱਟਾ ਕੋਈ ਨਹੀਂ ਸਿੰਘਾਂ ਦਾ।
ਠੀਕ। ਸੀਲ ਸਾਊ ਕਰਮ ਵਾਲੀ ਪੂਰੀ ਆ। ਚੈੱਕ ਕਰੋ ਕਰਵਾਉਣ ਵਾਸਤੇ ਮੇਰੀ ਬੇਨਤੀ ਹੈ ਕਿ ਡਾਕਟਰ ਆਪਦਾ ਨਾਲ ਲੈ ਕੇ ਆਇਓ। ਬਾਈ ਕਹਿੰਦਾ ਆਪਣੀ ਚੈੱਕ ਕਰਵਾਈ ਵੀ ਆ, ਦੁੱਧ ਦੀ ਤਸੱਲੀ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਕਰ ਲਈ। ਇਹਦਾ ਮੁੱਲ ਬਾਈ?
ਬਈ ਜੇ ਤਾਂ ਚਾਰੇ ਥਣ ਬਰਾਬਰ ਹੁੰਦੇ ਤਾਂ ਵੈੜ ਪੈਂਤੀ ਹਜ਼ਾਰ ਦੀ ਸੀ, ਹੱਥ ਸੈੱਟ ਵੀ ਤੇ ਚੌਵੀ ਹਜ਼ਾਰ ਦੀ ਵੈੜ ਦੇ ਦਾਂਗੇ, ਵਿੱਚੋਂ ਮਾਨਤਾਨ ਕਰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਆ ਜੀ। ਚੌਵੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਕਿਉਂਕਿ ਇੱਕ ਤੁਹਾਨੂੰ ਥੋੜਾ ਜਿਹਾ ਦੁੱਧ ਘੱਟ ਆ, ਤਿਲ ਹੀ ਆ ਇੱਕ ਹਿਸਾਬ ਦਾ, ਤਿਲ ਮੰਨ ਕੇ ਦੇਣੀ ਤੇ ਤਿਲ ਮੰਨ ਕੇ ਲਈ ਆ।
ਤਿਲ ਮੰਨ ਕੇ ਦੇਣੀ ਆਪਾਂ ਬਈ। ਹਾਂ।
ਜਿਹਨੂੰ ਜਚਣਗੀਆਂ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।